ਚਿਹਰਾ ਦੇਖਿਆ ਨਾ ਵੀ ਚਿਹਰਾ ਕਿਹੜਾ ਹੈ, ਉਹਨੂੰ ਵੋਟ ਜਾ ਰਹੀ ਹੈ ਇਸ ਟਾਈਮ। ਰਿੰਪੀ ਬਾਈ ਨੂੰ ਇਸੇ ਲਈ ਵੱਧ ਕੇ ਵੋਟ ਜਾ ਰਹੀ ਹੈ ਆਪਣੇ ਸ਼ਹਿਰ 'ਚ।
ਤੇ ਉਹ ਉਹੀ ਚੱਕਰ ਤਾਂ ਨਹੀਂ ਬਣੇਗਾ, ਪੰਜਾਹ ਪਚਵੰਜਾ ਦੇ ਆਸੇ-ਪਾਸੇ ਵੋਟ ਸਿਮਟ ਕੇ ਰਹਿ
ਘੱਟੋ ਘੱਟ ਸੱਤਰ ਤੋਂ ਲੈ ਕੇ ਪਚੱਤਰ ਪਰਸੈਂਟ ਦਾ ਵੋਟ ਪਊਗੀ। ਮੇਨ ਮੁੱਦਾ ਸੀਵਰੇਜ ਤੇ ਵਾਟਰ ਦਾ ਜੀ, ਉਹਦੇ ਕਰਕੇ ਵੋਟਾਂ ਆਮ ਪਾਰਟੀ ਨੂੰ ਪੈਣਗੀਆਂ ਜੀ। ਉਹਨਾਂ ਨੇ ਪੈਸੇ ਲਾ ਕੇ, ਕਰੋੜਾਂ ਰੁਪਈਆ ਲਾ ਕੇ ਕੰਮ ਚਾਲੂ ਕਰਾਤਾ ਜੀ।
ਤੇ ਥੋੜਾ ਟਾਈਮ ਹੀ ਸ਼ਡਿਊਲ ਹੀ ਇਦਾਂ ਦਾ ਜੀ ਕਿ ਮਾਰਨਿੰਗ ਬ੍ਰੇਕਫਾਸਟ ਦਾ ਟਾਈਮ ਹੈ ਸਭ ਦਾ ਤੇ ਸਭ ਆਪਣੇ ਆਪਣੇ ਘਰ 'ਚ ਬਿਜ਼ੀ ਆ। ਕੋਈ ਹੋਰ ਵੱਧ ਤੋਂ ਵੱਧ ਘੰਟੇ ਦੇ ਵਿੱਚ ਵੈਸੇ ਵੋਟਰਸ ਆ ਰਹੇ ਆ, ਕੋਈ ਇਦਾਂ ਦੀ ਗੱਲ ਨਹੀਂ ਹੈ, ਜਿਵੇਂ ਦੋ, ਚਾਰ, ਪੰਜ ਇਦਾਂ ਕਰਕੇ ਨਿਕਲ ਰਹੇ ਆ।
ਕਿੰਨੇ ਫੀਸਦ ਵੋਟ ਪੋਲ ਹੋਈ ਸੀ?
ਮੇਰੇ ਹਿਸਾਬ ਨਾਲ ਨੱਬੇ ਪਲੱਸ ਹਰ ਵਾਰ ਪੋਲਿੰਗ ਹੁੰਦੀ ਹੈ ਇੱਥੇ, ਬਾਨਵੇਂ ਇੰਨੀ ਪਰਸੈਂਟ ਇੱਥੇ ਪੋਲਿੰਗ ਹੁੰਦੀ ਹੈ। ਰਿਜ਼ਲਟ ਵੀ ਇਹ ਕਿਲਾ ਮੰਨਿਆ ਜਾਂਦਾ ਰਾਜੇ ਵੜਿੰਗ ਸਾਹਿਬ ਦਾ ਔਰ ਕਿਲਾ ਇੱਕ ਕਿਲਾ ਹੀ ਰਹੂਗਾ।
ਜਿਵੇਂ ਜਿਵੇਂ ਘੜੀ ਤੇ ਸੂਈ ਅੱਗੇ ਜਾ ਰਹੀ ਹੈ, ਉਸੇ ਤਰੀਕੇ ਦੇ ਨਾਲ ਵੋਟਰਾਂ ਦੇ ਵਿੱਚ ਵੀ ਰਫ਼ਤਾਰ ਵਧੀ ਆ। ਸ਼ਹਿਰ ਦੇ ਵਿੱਚ ਖੜੇ ਆ Gidderbaha ਦੇ ਵਿੱਚ, ਤਾਂ ਮੇਰੇ ਪਿੱਛੇ ਦੇਖ ਰਹੇ ਹੋ ਜਿਹੜੇ ਸਵੇਰ ਤੱਕ ਬੂਥਾਂ ਤੇ ਰੌਣਕ ਨਹੀਂ ਲੱਗ ਰਹੀ ਸੀ, ਘੱਟ ਲੋਕ ਪਹੁੰਚ ਰਹੇ ਸੀ, ਘੱਟ ਗਿਣਤੀ ਦੇ ਵਿੱਚ ਇੱਥੇ ਵੋਟਰ ਪਹੁੰਚ ਰਹੇ ਸੀ, ਹੁਣ ਰਫ਼ਤਾਰ ਤੇਜ਼ ਹੋਈ ਆ। ਹੁਣ ਘਰਾਂ ਤੋਂ ਲੋਕ ਨਿਕਲਣੇ ਸ਼ੁਰੂ ਹੋਏ ਨੇ। ਸ਼ਹਿਰ ਦਾ ਬਿਲਕੁਲ ਉਸੇ ਸ਼ਹਿਰੀ ਬੂਥ ਤੇ ਖੜੇ ਆ ਜਿੱਥੇ ਸਭ ਤੋਂ ਵੱਧ ਸ਼ਹਿਰੀ ਵੋਟਰਾਂ ਦਾ ਇੱਥੇ ਜਮਾਵੜਾ ਰਹਿੰਦਾ ਔਰ ਇਹ ਬੂਥ ਡਿਸਾਈਡ ਕਰਦਾ ਪੂਰੇ ਸ਼ਹਿਰ ਦੀ ਜਿਹੜੀ ਹੈਗੀ ਹੈ ਜਦੋਂ ਗਿਣਤੀ ਹੁੰਦੀ ਹੈ ਤੇ ਇਹ ਕਾਫੀ ਜਿਹੜਾ ਹੈਗਾ ਡਿਪੈਂਡ ਕਰਦਾ ਇਸ ਬੂਥ ਤੇ ਜਿੱਤ ਹਾਰ ਦੇ ਫਾਸਲਾ ਜਿਹੜਾ ਕਿੰਨਾ ਰਹੇਗਾ। ਤੇ ਮੇਰੇ ਪਿੱਛੇ ਪਾਰਟੀਆਂ ਦੇ ਪੋਲਿੰਗ ਬੂਥ ਦੇਖ ਰਹੇ ਹੋ, ਤਾਂ ਇੱਧਰ ਹੁਣ ਕਾਫੀ ਜਿਹੜਾ ਹੈਗਾ ਵੋਟਰਾਂ ਦੀ ਆਮਦ ਜਿਹੜੀ ਹੈਗੀ ਆ ਵਧੀਆ, ਕਿਤੇ ਨਾ ਕਿਤੇ ਵੋਟ ਫੀਸਦ ਚ ਜਿਹੜਾ ਹੈਗਾ ਉਛਾਲ ਇੱਥੇ ਵੇਖਣ ਨੂੰ ਨਿਸ਼ਚਿਤ ਤੌਰ ਤੇ ਮਿਲੇਗਾ ਜਦੋਂ ਹੁਣ ਵੱਡੀ ਗਿਣਤੀ ਦੇ ਵਿੱਚ ਵੋਟਰ ਘਰ ਤੋਂ ਨਿਕਲਣੇ ਸ਼ੁਰੂ ਹੋਏ ਆ। ਤਾਂ ਦੂਜੇ ਪਾਸੇ ਪੋਲਿੰਗ ਬੂਥ ਤੇ ਜਾਂਦੇ ਆ, ਪੋਲਿੰਗ ਬੂਥ ਤੇ ਜਾ ਕੇ ਵੀ ਗੱਲ ਕਰਦੇ ਆ ਕਿ ਰਫ਼ਤਾਰ ਪਹਿਲਾਂ ਬਿਲਕੁਲ ਉਨੀ ਤੇਜ਼ ਨਹੀਂ ਸੀ ਜਿੰਨੀ ਹੁਣ ਇੱਕ ਵਾਰੀ ਰਫ਼ਤਾਰ ਵੋਟਰਾਂ ਨੇ ਫੜੀ ਹੈਗੀ ਆ। ਔਰ ਇਹ ਇੱਥੇ ਕਿੰਨੀ ਵੋਟ, ਇਸ ਬੂਥ ਦੀ ਕਿੰਨੀ ਕੁ ਵੋਟ ਹੈਗੀ ਆ, ਇਹ ਇਹ ਜਾਣਾਂਗੇ ਅਸੀਂ। ਇੱਥੋਂ ਦੇ ਜਿਹੜੇ ਪੋਲਿੰਗ ਬੂਥ ਲੱਗੇ ਹੋਏ ਨੇ, ਵੱਖ-ਵੱਖ ਪਾਰਟੀਆਂ ਦੁਆਰਾ ਲਗਾਏ ਹੋਏ ਨੇ, ਤਾਂ ਲਗਾਤਾਰ ਸ਼ਹਿਰ ਦੇ ਵਿੱਚ ਸਵੇਰ ਤੋਂ ਢਿੱਲੀ ਰਫ਼ਤਾਰ ਜਿਹੜੀ ਹੈਗੀ ਹੁਣ ਗਤੀ ਫੜਦੀ ਹੋਈ ਦਿਖਾਈ ਜ਼ਰੂਰ ਦੇ ਰਹੀ ਆ। ਨਿਸ਼ਚਿਤ ਤੌਰ ਤੇ ਉਮੀਦਵਾਰਾਂ ਦੇ ਚਿਹਰੇ ਤੇ ਇਹਨਾਂ ਰਫ਼ਤਾਰ ਨੂੰ ਦੇਖ ਕੇ ਖੁਸ਼ੀ ਵੀ ਆਵੇਗੀ ਕਿ ਵੋਟ ਲੋਕ ਘਰਾਂ ਦੇ ਵਿੱਚੋਂ ਨਿਕਲ ਰਹੇ ਨੇ। ਆਮ ਤੌਰ ਤੇ ਜਿਮਨੀ ਚੋਣਾਂ ਦੇ ਵਿੱਚ ਲੋਕ ਜਲਦੀ ਆ ਕੇ ਲਾਈਨਾਂ ਦੇ ਵਿੱਚ ਲੱਗ ਜਾਂਦੇ ਨੇ, ਜਲਦੀ ਆ ਕੇ ਵੋਟਰ ਜਿਹੜੇ ਆਪਣੀ ਵੋਟ ਭੁਗਤਾਉਣ ਦਾ ਕੰਮ ਕਰਦੇ ਨੇ। ਪਰ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਬਾਈ ਦੀ ਜਿਮਨੀ ਚੋਣ ਲੋਕ ਸਭਾ ਚੋਣ ਸੀ ਸੰਗਰੂਰ ਦੇ ਵਿੱਚ ਪੰਤਾਲੀ ਫੀਸਦ ਜਿਹੜੀ ਹੈਗੀ ਵੋਟ ਪੋਲ ਹੋਈ ਸੀ, ਤਾਂ ਇੱਕ ਚਿੰਤਾ ਦੀਆਂ ਲਕੀਰਾਂ ਉਮੀਦਵਾਰਾਂ ਦੇ ਚਿਹਰੇ ਤੇ ਜ਼ਰੂਰ ਪੜੀਆਂ ਜਾ ਸਕਦੀਆਂ ਸੀ ਸਵੇਰ ਤੋਂ ਕਿ ਉਨੀ ਰਫ਼ਤਾਰ ਦੇ ਨਾਲ ਵੋਟਰ ਘਰ ਤੋਂ ਨਹੀਂ ਨਿਕਲ ਰਹੇ ਜਿੰਨੀ ਆਸ ਉਮੀਦ ਜਿਮਨੀ ਚੋਣ ਦੇ ਵਿੱਚ ਹੁੰਦੀ ਆ। ਬਈ ਸਵੇਰ ਤੋਂ ਅਸੀਂ ਦੇਖ ਰਹੇ ਸੀ ਬਹੁਤ ਘੱਟ ਲੋਕ ਘਰ ਤੋਂ ਬਾਹਰ ਨਿਕਲ ਰਹੇ ਸੀ, ਥੋੜੀ
ਨਹੀਂ, ਬਹੁਤ ਉਤਸ਼ਾਹ ਨਾਲ ਨਿਕਲ ਰਿਹਾ ਜੀ, ਪੂਰੀਆਂ ਵਧੀਆ ਵੋਟਾਂ ਪੈ ਰਹੀਆਂ, ਪੋਲਿੰਗ ਬਹੁਤ ਵਧੀਆ ਹੋ ਰਹੀ ਹੈ, ਵਧੀਆ ਢੰਗ ਨਾਲ ਹੋ ਰਹੀ ਹੈ ਜੀ।
ਪਰ ਸਵੇਰੇ ਅਸੀਂ ਕਾਫੀ ਬੂਥਾਂ ਤੇ ਗਏ, ਇੱਕਾ ਦੁੱਕਾ ਵੋਟਰ ਸੀ ਪਰ ਨਹੀਂ ਨਿਕਲ ਰਹੇ ਸੀ।
ਇਹ ਜਿਹੜਾ ਸਾਡਾ ਵਾਰਡ ਹੈ, ਵਾਰਡ ਨੰਬਰ ਉੱਨੀ ਦੇ ਵਿੱਚ ਕੰਟੀਨਿਊ ਤੁਸੀਂ ਵੇਖੋ ਜਾ ਕੇ, ਵਧੀਆ ਲਾਈਨਾਂ ਲੱਗੀਆਂ ਹੋਈਆਂ, ਵਧੀਆ ਵੋਟਾਂ ਪਈ ਜਾਂਦੀਆਂ ਜੀ।
ਕਿੰਨੇ ਕਿੱਥੇ ਵੋਟਰ ਹੈਗੇ ਨੇ ਟੋਟਲ
ਇੱਧਰ ਵੋਟ ਘੱਟ- ਹੈਗੇ ਜੀ, ਛੱਬੀ ਸੌ ਵੋਟ ਆ ਜੀ ਇਸ ਵਾਰਡ ਦੀ, ਵਾਰਡ ਨੰਬਰ ਉੱਨੀ ਜੀ।
ਇਹ ਇਸ ਇਸ ਵਾਰ? ਤਾਂ
ਇੱਕ ਸੌ ਅਠੱਤੀ ਨੰਬਰ ਵਾਰਡ ਦੀ ਵੀ ਬਹੁਤ ਵਧੀਆ ਪੋਲਿੰਗ ਹੋ ਰਹੀ ਹੈ ਜੀ।
ਜੀ
ਤੁਸੀਂ ਜਾ ਕੇ ਦੇਖ ਸਕਦੇ ਹੋ, ਬਹੁਤ ਵੱਡੀਆਂ ਲਾਈਨਾਂ ਲੱਗੀਆਂ ਜੀ। ਤੇ ਬਾਕੀ ਥੋੜਾ ਜਿਹਾ ਸਰਦੀ ਕਰਕੇ ਥੋੜਾ ਜਿਹਾ ਹੋ ਗਿਆ ਹੋਣਾ ਜੀ ਅੱਧਾ ਘੰਟਾ ਲੇਟ, ਪਰ ਬਹੁਤ ਵਧੀਆ, ਮਤਲਬ ਪੂਰੇ ਸ਼ਾਨਦਾਰ ਢੰਗ ਨਾਲ ਮਤਲਬ ਪੋਲਿੰਗ ਹੋ ਰਹੀ ਹੈ ਜੀ।
ਜੀ, ਆਮ ਤੌਰ ਤੇ ਦੋ ਹਜ਼ਾਰ ਬਾਈ ਦਾ ਮੈਂ ਜ਼ਿਕਰ ਕਰ ਰਿਹਾ ਸੀ, ਸੰਗਰੂਰ ਬਾਈਪੋਲ ਦਾ ਜੋ ਲੋਕ ਸਭਾ ਹੋਈ ਸੀ, ਮਹਿਜ ਪੰਤਾਲੀ ਫੀਸਦ ਜਿਹੜੀ ਕਿ ਵੋਟ ਪੋਲ ਹੋਈ ਸੀ, ਲੋਕਾਂ ਨੇ ਉਤਸ਼ਾਹ ਨਹੀਂ ਦਿਖਾਇਆ ਸੀ, ਹਾਲਾਂਕਿ ਉਸ ਵੇਲੇ ਗਰਮੀ ਵੀ ਸੀਗੀ।
ਹਾਂਜੀ ਹਾਂਜੀ।
ਤਾਂ ਕਿਤੇ ਉਹ ਉਹੀ ਚੱਕਰ ਤਾਂ ਨਹੀਂ ਬਣੇਗਾ, ਪੰਜਾਹ ਪਚਵੰਜਾ ਦੇ ਆਸੇ-ਪਾਸੇ ਵੋਟ ਸਿਮਟ ਕੇ ਰਹਿ ਜਾਵੇ?
ਸਾਡੇ ਘੱਟੋ ਘੱਟ ਸੱਤਰ ਤੋਂ ਲੈ ਕੇ ਪਚੱਤਰ ਪਰਸੈਂਟ ਦਾ ਵੋਟ ਪਊਗੀ ਜੀ ਘੱਟੋ ਘੱਟ, ਉਸ ਤੋਂ ਵੱਧ ਪੈਸਾ ਦੇ ਘਟਦੀ ਨਹੀਂ ਜੀ।
ਜੀ ਜੀ, ਕਿਹੜੇ ਕਿਹੜੇ ਮੁੱਦੇ ਆਮ ਤੌਰ ਤੇ ਇਸ ਸ਼ਹਿਰ ਦੇ ਹੈਗੇ ਨੇ?
ਮੇਨ ਮੁੱਦਾ ਸੀਵਰੇਜ ਤੇ ਵਾਟਰ ਦਾ ਜੀ, ਉਹਦੇ ਕਰਕੇ ਵੋਟਾਂ ਆਮ ਪਾਰਟੀ ਨੂੰ ਪੈਣਗੀਆਂ ਜੀ।
ਜੀ,
ਉਹਨਾਂ ਨੇ ਪੈਸੇ ਲਾ ਕੇ, ਕਰੋੜਾਂ ਰੁਪਈਆ ਲਾ ਕੇ ਕੰਮ ਚਾਲੂ ਕਰਾਤਾ ਜੀ ਸੀਵਰੇਜ ਦਾ ਜੀ।
ਸੀਵਰੇਜ ਦਾ।
ਬਾਕੀ ਬਾਈ ਜੀ, ਡਿੰਪ- ਡਿੰਪੀ ਬਾਈ ਦਾ ਰਸੂਖ ਬਹੁਤ ਵਧੀਆ ਜੀ ਸ਼ਹਿਰ 'ਚ, ਤੇ ਹੋ ਸਕਦਾ ਵੀ ਆਮ ਪਾਰਟੀ ਨੂੰ ਵੋਟ ਘੱਟ ਪੈਂਦੀ, ਲੇਕਿਨ ਪਲੱਸ ਹੋ ਕੇ ਡਿੰਪੀ ਬਾਈ ਜੀ ਸੌ ਪਰਸੈਂਟ ਹੀ ਜਿੱਤਣਗੇ ਜੀ।
ਤਾਂ ਇਹ
ਬਹੁਤ ਵਧੀਆ ਇਹਨਾਂ ਦਾ ਰਸੂਖ ਹੈ, ਕਿਸੇ ਨੂੰ ਇਹਨਾਂ ਨੇ ਕਦੇ ਵੀ ਕੰਮ ਤੋਂ ਨਹੀਂ ਮੋੜਿਆ ਜੀ। ਬਹੁਤ ਨਾਈਸ ਆਦਮੀ ਹੈ ਜੀ, ਬੜੇ ਨੇਕ ਸੁਭਾਅ ਦੇ ਨੇ ਜੀ।
ਆਪਣੇ ਮੇਨ ਕੀ ਹੈ ਕਿ ਇੱਕ ਪਾਰਟੀ ਨੂੰ ਛੱਡ ਕੇ ਇੱਕ ਚਿਹਰੇ ਨੂੰ ਵੋਟ ਪੈ ਰਹੀ ਹੈ। ਚਿਹਰਾ ਦੇਖਿਆ ਨਾ ਵੀ ਚਿਹਰਾ ਕਿਹੜਾ ਹੈ, ਉਹਨੂੰ ਵੋਟ ਜਾ ਰਹੀ ਹੈ ਇਸ ਟਾਈਮ। ਰਿੰਪੀ ਬਾਈ ਨੂੰ ਇਸੇ ਲਈ ਵੱਧ ਕੇ ਵੋਟ ਜਾ ਰਹੀ ਹੈ ਆਪਣੇ ਸ਼ਹਿਰ ਚੋਂ।
ਤਾਂ ਹਲਕਾ Gidderbaha ਦੇ ਵਿੱਚ ਸੀ, ਸਵੇਰ ਤੋਂ ਰਫਤਾਰ ਢਿੱਲੀ ਸੀ ਪਰ ਹੁਣ ਰਫਤਾਰ ਵਧੀ ਹੈ। ਵੋਟਰ ਘਰਾਂ ਤੋਂ ਨਿਕਲਣੇ ਸ਼ੁਰੂ ਹੋਏ ਨੇ, ਪੋਲਿੰਗ ਬੂਥਾਂ ਤੇ ਕਤਾਰਾਂ ਲੱਗਣੀਆਂ ਸ਼ੁਰੂ ਹੋਈਆਂ ਔਰ ਜਿਹੜੇ ਪੋਲਿੰਗ ਬੂਥਾਂ ਦੇ ਬਾਹਰ ਸਮਰਥਕ ਬੈਠਦੇ ਨੇ ਵੋਟਰ ਸੂਚੀਆਂ ਲੈ ਕੇ, ਉਹਨਾਂ ਦੇ ਕੋਲ ਵੀ ਜਮਾਵੜਾ ਲੱਗਣ ਲੱਗਿਆ। ਥੋੜੀ ਜਿਹੀ ਰਾਹਤ ਦੀ ਖਬਰ ਹੈ ਚੋਣ ਕਮਿਸ਼ਨ ਲਈ ਵੀ। ਆਮ ਤੌਰ ਤੇ ਕੋਸ਼ਿਸ਼ ਰਹਿੰਦੀ ਹੈ ਕਿ ਨੱਬੇ ਫੀਸਦ ਵੋਟ ਪੋਲ ਹੋਵੇ, ਪਰ ਅਜਿਹਾ ਕਦੇ ਨਹੀਂ ਹੋਇਆ, ਮਹਿਜ ਪੈਂਹਠ ਸੱਤਰ ਦੇ ਵਿੱਚ ਆ ਕੇ ਸਿਮਟ ਜਾਂਦੀ ਹੈ। ਪਰ ਇਹ ਲੋਕ ਆਸ ਉਮੀਦ ਕਰ ਰਹੇ ਨੇ ਕਿ ਇਸ ਵਾਰ ਵੋਟ ਫੀਸਦ ਜਿਹੜੀ ਹੈਗੀ ਹੈ Gidderbaha ਦੀ ਪਝੱਤਰ ਫੀਸਦ ਹੋਵੇਗੀ। ਠੀਕ ਛੇ ਵਜੇ ਤੱਕ ਜਿਹੜੀ ਹੈਗੀ ਆ ਉਹ ਡਿਟੇਲ ਚੋਣ ਕਮਿਸ਼ਨ ਵੱਲੋਂ ਜ਼ਿਲ੍ਹਾ ਅਫਸਰਾਂ ਵੱਲੋਂ ਸਾਹਮਣੇ ਆ ਜਾਂਦੀ ਹੈ ਕਿ ਕਿੰਨੇ ਫੀਸਦ ਵੋਟ ਪੋਲ ਹੋਈ ਹੈ, ਪਰ ਆਸਵੰਦ ਇਹ ਹੈ ਕਿ ਪਝੱਤਰ ਫੀਸਦ ਵੋਟ ਪੋਲ ਦੇ ਨੇੜੇ ਤੇੜੇ ਜਿਹੜੀ ਹੈਗੀ ਹੈ Gidderbaha ਦੇ ਵਿੱਚ ਇਸ ਵਾਰ ਹੋਵੇਗੀ। ਤਾਂ ਕਰੀਬ ਚਾਰ ਘੰਟੇ VOTING ਨੂੰ ਸ਼ੁਰੂ ਹੋ ਚੁੱਕੇ ਨੇ ਜਿਮਨੀ ਚੋਣਾਂ ਦੇ ਲਈ ਪੰਜਾਬ ਦੇ ਵਿੱਚ। Gidderbaha ਦੇ ਵਿੱਚ ਤਕਰੀਬਨ ਤਕਰੀਬਨ ਜਿਹੜੀ ਹੈਗੀ ਆ ਸ਼ਹਿਰ ਦੇ ਵਿੱਚ ਲੋਕਾਂ ਦਾ ਰੁਝਾਨ ਠੀਕ ਰਿਹਾ ਹੁਣ ਤੱਕ। ਸਵੇਰ ਦੇ ਪਹਿਲੇ ਦੋ ਘੰਟਿਆਂ ਦੇ ਵਿੱਚ ਔਸਤਨ ਜਿੰਨੇ ਲੋਕ ਵੱਧ ਗਿਣਤੀ ਦੇ ਵਿੱਚ ਘਰ ਤੋਂ ਨਿਕਲਦੇ ਸੀ ਉਹਨੇ ਨਹੀਂ ਨਿਕਲੇ, ਔਸਤਨ ਰਿਹਾ, ਪਰ ਆਖਰੀ ਜਿਹੜੇ ਦੋ ਘੰਟੇ, ਲਾਸਟ ਵਾਲੇ ਦੋ ਘੰਟੇ ਸੀ, ਉਹਨਾਂ ਦੇ ਵਿੱਚ ਲੋਕ ਘਰਾਂ ਤੋਂ ਨਿਕਲਨੇ ਔਰ ਬੂਥਾਂ ਤੇ ਪਹੁੰਚੇ ਨੇ। ਉਮੀਦਵਾਰਾਂ ਦੇ ਚਿਹਰੇ ਤੋਂ ਰੌਣਕ ਆਈ ਹੈ ਕਿ ਜਿੰਨੀ ਲੋਕ ਘਰ ਤੋਂ ਨਿਕਲ ਰਹੇ ਨੇ ਵੋਟ ਫੀਸਦ ਵਧੇਗਾ। ਤਾਂ ਬੀਜੇਪੀ ਦੇ ਇਧਰ ਬੂਥ ਲੱਗਿਆ ਹੋਇਆ ਔਰ ਉਤਸ਼ਾਹ ਘੱਟ ਕਿਉਂ ਰਿਹਾ ਔਰ ਖਾਸ ਤੌਰ ਤੇ ਸ਼ਹਿਰੀ ਹਲਕਿਆਂ ਦੇ ਵਿੱਚ ਬੀਜੇਪੀ ਦੇ ਬੂਥਾਂ ਤੇ ਉਹ ਉਨੀ ਉਤਸ਼ਾਹਤ ਕਿਉਂ ਨਹੀਂ ਵੇਖਣ ਨੂੰ ਮਿਲ ਰਹੀ? ਸਾਡੇ ਨਾਲ ਵਰਕਰ ਨੇ ਉਹਨਾਂ ਦੇ। ਕਿੰਨੇ ਦੋ ਘੰਟੇ ਦੇ ਪਿਛਲੇ ਚ ਰਫ਼ਤਾਰ ਵਧੀ ਹੈ ਜੀ, ਪਹਿਲੇ ਦੋ ਘੰਟੇ ਬਿਲਕੁਲ ਮਾਈਨਸ ਰਫ਼ਤਾਰ ਰਹੀ, ਕਾਰਨ ਕੀ ਮੰਨਦੇ?
ਕਾਰਨ ਹੈ ਨਾ ਜੀ, ਹਰੇਕ ਬੰਦਾ ਰਾਤ ਇਹ ਜਿਹੜਾ ਮਹੱਲਾ ਵਿਚਾਰੇ ਸਾਰੇ ਲੇਬਰ ਕਲਾਸ ਦਾ ਮਹੱਲਾ ਹੈ, ਇਹ ਜਿਹੜੇ ਬੂਥ ਹੈ ਦੋਨੇ, ਤੇ ਕਈ ਰਾਤ ਨੂੰ ਲੇਟ ਆਉਂਦੇ ਆ, ਆਉਂਦੇ ਜਾਂਦੇ ਆ ਬੰਦੇ, ਤੇ ਉਹ ਸਾਰਾ ਸਵੇਰੇ ਇਹ ਘੱਟੋ ਘੱਟ ਮੇਰਾ ਖਿਆਲ ਵੀ ਸਾਢੇ ਅੱਠ ਵਜੇ ਤੋਂ ਬਾਅਦ ਨਿਕਲਣੇ ਸ਼ੁਰੂ ਹੋਏ ਵੋਟਰ ਹੁਣ ਆਪਦੇ ਰੋਟੀ ਟੁੱਕ ਕਰਕੇ ਸਾਰਾ ਕੁਝ ਕਰਕੇ।
ਜਿਮਨੀ ਚੋਣਾਂ ਦੇ ਵਿੱਚ ਅਕਸਰ ਬਹੁਤ ਉਤਸ਼ਾਹ ਹੁੰਦਾਗਾ, ਓਨਾ ਉਤਸ਼ਾਹ ਵੇਖਣ ਨੂੰ ਕਿਉਂ ਨਹੀਂ ਮਿਲ ਰਿਹਾ?
ਸਮਝ ਨਹੀਂ ਲੱਗ ਰਹੀ ਹੈ, ਲੋਕ ਲੋਕਾਂ ਦਾ ਗੁੱਸਾ ਸਮਝ ਲਓ ਸਰਕਾਰ ਪ੍ਰਤੀ ਜਾਂ ਕਿਵੇਂ ਵੀ, ਉਹ ਇਸ ਕਰਕੇ ਲੋਕ ਹਜੇ ਅੱਗੇ ਨਹੀਂ ਆ ਰਹੇ, ਆਰਾਮ ਨਾਲ ਲੋਕ ਕੇ ਉਹ ਅੰਦਰ ਖਾਤੇ ਵੋਟ ਜੋ ਪਾ ਰਹੇ।
ਅਕਸਰ ਜਿਮਨੀ ਚੋਣਾਂ ਦੇ ਵਿੱਚ ਹੁੰਦਾ ਕਿ ਲੋਕ ਘਰ ਤੋਂ ਨਿਕਲਦੇ ਨੇ, ਵੋਟ ਪਾਉਂਦੇ ਨੇ, ਬਹੁਤ ਘੱਟ ਰਫ਼ਤਾਰ ਆ ਜੀ ਵੋਟਰਾਂ ਦੀ।
ਇਹ ਜੀ ਅ, ਵੋਟ ਰਫਤਾਰ ਇਦਾਂ ਹੈ ਜੀ, ਪਹਿਲਾਂ ਸੀਗਾ ਵੀ ਬਗੈਰ ਪੈਸੇ ਤੋਂ ਵੋਟ ਪੈਂਦੀ ਸੀਗੀ ਜੀ। ਹੁਣ ਇਹਨੇ ਦੋਨੇ ਪਾਰਟੀਆਂ, ਸਰਮਾਏਦਾਰ ਪਾਰਟੀਆਂ ਨੇ ਦੋ ਹਜ਼ਾਰ ਰੁਪਇਆ ਵੋਟ ਦਾ ਵੰਡਿਆ ਗਿਆ ਜੀ ਇਸ Gidderbaha ਹਲਕੇ ਦੇ ਵਿੱਚ।
ਪਰ ਸਰਮਾਏਦਾਰ ਤਾਂ ਬੀਜੇਪੀ ਬਹੁਤ ਹੈਗੀ ਆ, ਤੁਹਾਡਾ ਉਮੀਦਵਾਰ ਵੀ ਬਹੁਤ ਸਰਮਾਏਦਾਰ ਆ।
ਨਹੀਂ, ਸਰਮਾਏਦਾਰ ਹੋਏ ਇਹ ਤਾਂ ਮ- ਇਹ ਇਹ ਤਾਂ ਦੇਖੋ ਜੀ, ਮੈਂ ਤਾਂ ਆਜ਼ਾਦ ਉਮੀਦਵਾਰ ਹਾਂ, ਓਮ ਪ੍ਰਕਾਸ਼ ਬਾਂਕਾ ਮੇਰਾ ਨਾਂ ਹੈ। ਇਹ ਤਾਂ ਮਨਪ੍ਰੀਤ ਨੂੰ ਆਪਾਂ ਪੁੱਛੀਏ ਜੀ ਵੀ ਪਾਰਟੀ ਨੇ ਕਿਉਂ ਪੈਸਾ ਦਿੱਤਾ ਜਾਂ ਕਿਵੇਂ ਨਹੀਂ, ਪਰ ਮੈਨੂੰ ਇਹ ਹੈ ਕਿ ਜਿੱਥੋਂ ਤੱਕ ਮੈਂ ਆਜ਼ਾਦ ਉਮੀਦਵਾਰ ਹਾਂ ਜੀ, ਇੱਥੋਂ ਮੇਰੇ ਕੋਲੇ ਦਸ ਕਿਲੋ ਆਟਾ ਨਹੀਂ ਪੀਪੇ, ਚਾਰ ਫੁੱਟ ਮੇਰੇ ਜਗ੍ਹਾ ਨੇ ਹਿੰਦੁਸਤਾਨ ਦੇ ਵਿੱਚ, ਪਰ ਇਮਾਨਦਾਰੀ ਦੀ ਵੋਟ ਪਊ।
ਤੁਸੀਂ ਆਜ਼ਾਦ ਖੜੇ ਹੋ,
ਜੇ ਮੈਨੂੰ ਦੋ ਸੌ ਵੋਟ ਵੀ ਪੈਂਦੀ ਹੈ ਨਾ ਜੀ, ਮੈਂ ਇੱਥੋਂ ਜਿੱਤਦਾ ਜੀ Gidderbaha ਹਲਕੇ ਚੋਂ। ਸੱਤਵਾਂ ਇਲੈਕਸ਼ਨ ਹੈ ਜੀ ਮੇਰਾ, ਚਾਰ ਲੋਕ ਸਭਾ ਦੇ ਲੜੇ, ਓਮ ਪ੍ਰਕਾਸ਼ ਬਾਂਕਾ, ਚਾਰ ਤਿੰਨ ਲੋਕ ਸਭਾ ਦੇ ਇਲੈਕਸ਼ਨ ਲੜੇ ਜੀ ਮੈਂ, ਚੌਥਾ ਵਿਧਾਨ ਸਭਾ ਦਾ ਲੜ ਰਿਹਾ ਜੀ।
ਨਾਮ ਕੀ ਆ ਜੀ?
ਕੱਲਾ ਵੋਟ ਮੰਗਦਾ ਜੀ ਡੋਰ ਟੂ ਡੋਰ।
ਇਹ ਇਹ ਜੇਬ ਦੇ ਵਿੱਚ
ਇਹ ਜੇਬ ਦੇ ਵਿੱਚ ਹੀ ਲੱਸੀ ਹੈ ਜੀ, ਤੁਸੀਂ ਪੀ ਸਕਦੇ ਹੋ ਜੀ। ਹੋਰ ਮੈਨੂੰ ਕੋਈ ਨਸ਼ਾ ਨਹੀਂ। ਹਾਂ ਜੀ, ਕਿਉਂਕਿ ਐਨੇ ਜੇ ਅਸੀਂ ਹੋਟਲ ਤੇ ਤਾਂ ਬੈਠੇ ਗਰੀਬ ਬੰਦੇ ਆ ਜੀ, ਦਿਹਾੜੀ ਦੇ ਵਾਲੇ ਬੰਦੇ, ਪਰ ਮੈਂ ਗਰੀਬ ਨਹੀਂ ਕਹਿੰਦਾ ਜੀ, ਮੈਨੂੰ ਆਪਣੇ ਆਪ ਨੂੰ ਮਹਿਸੂਸ, ਮੈਂ ਸਰਮਾਏਦਾਰੀ ਹਾਂ। ਪਤਾ ਕਿਉਂ? ਬਈ ਮੈਨੂੰ ਮਾਲਕ ਨੇ ਛੱਤ ਦੇ ਤਨ ਤੇ ਕੱਪੜਾ ਦਿੱਤਾ ਜੀ।
ਤਾਂ ਤਿੰਨ ਬਹੁਤ ਵੱਡੇ ਉਮੀਦਵਾਰ, ਉਹਨਾਂ ਦੇ ਵਿਚਕਾਰ ਇਹੋ ਜਿਹੇ ਉਮੀਦਵਾਰ ਵੀ ਜਿਹੜੇ ਕਹਿ ਰਹੇ ਨੇ ਕਿ ਅਸੀਂ ਡੰਕੇ ਦੀ ਚੋਟ ਤੇ ਵੋਟ ਮੰਗ ਰਹੇ ਹਾਂ ਔਰ ਲੋਕਾਂ ਦੇ ਵਿੱਚ ਜਾ ਰਹੇ ਹਾਂ। ਹਲਕਾ Gidderbaha ਦੇ ਸਾਡੇ ਆਪਣੇ ਲੋਕ ਨੇ। ਇਧਰ ਆਮ ਆਦਮੀ ਪਾਰਟੀ ਦਾ ਬੂਥ, ਲੋਕ ਬੈਠੇ ਹੋਏ ਨੇ। ਵੋਟ ਕਿਉਂ ਘੱਟ ਪੈ ਰਹੀ ਹੈ, ਉਸ ਦਾ ਕਾਰਨ ਪੁੱਛਾਂਗੇ। ਕੀ ਕਾਰਨ ਹੈ ਜੀ ਬਹੁਤ ਘੱਟ ਰਫ਼ਤਾਰ ਦੇ ਨਾਲ ਲੋਕ ਘਰ ਚੋਂ ਨਿਕਲੇ ਆ?
ਆ ਵੀ ਜੀ। ਹਾਂਜੀ ਭਾਜੀ।
ਬਹੁਤ ਘੱਟ ਰਫ਼ਤਾਰ ਦੇ ਨਾਲ ਲੋਕ ਵੋਟਾਂ ਪਾਉਣ ਦੇ ਲਈ ਨਿਕਲ ਰਹੇ ਆ।
ਨਹੀਂ ਜੀ, ਲੋਕ ਬਹੁਤ ਵਧੀਆ ਢੰਗ ਨਾਲ ਨਿਕਲ ਰਹੇ ਆ ਜੀ। ਆਪਦਾ ਸਵੇਰ ਸਵੇਰ ਆਪਣੀਆਂ ਵੋਟਾਂ ਭੁਗਤਾ ਕੇ ਜਾ ਰਹੇ, ਜਲਦੀ ਤੋਂ ਜਲਦੀ ਭੁਗਤਾ ਕੇ ਗਏ ਆ। ਸੱਤ ਵਜੇ ਵਧੀਆ ਸੋਹਣੇ ਤਰੀਕੇ ਨਾਲ ਲੋਕ ਹੁਮ ਹੁਮਾ ਕੇ ਪਹੁੰਚ ਰਹੇ ਨੇ।
ਤਾਂ ਆਮ ਤੌਰ ਤੇ ਆਹ ਟਾਈਮ ਪੀਕ ਟਾਈਮ ਹੁੰਦਾ ਵੋਟਰ ਦੇ ਲਈ, ਜਦੋਂ ਉਹ ਘਰ ਤੋਂ ਦੋ ਢਾਈ ਘੰਟੇ ਬਾਅਦ ਨਿਕਲਦਾ, ਆ ਕੇ ਵੋਟਾਂ ਪਾਉਂਦਾ। ਪਰ ਇਸ ਵਾਰ ਉਸ ਤਰੀਕੇ ਦੇ ਨਾਲ ਲੋਕ ਘਰਾਂ ਦੇ ਵਿੱਚੋਂ ਨਹੀਂ ਨਿਕਲੇ। ਅੰਮ੍ਰਿਤਾ ਵੜਿੰਗ ਦੇ ਬੂਥ ਤੇ ਹੈਗੇ ਇਸ ਵਕਤ। ਤਾਂ ਮੈਡਮ, ਆਮ ਤੌਰ ਤੇ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਘਰਾਂ ਤੋਂ ਨਿਕਲਦੇ, ਚਾਰ ਘੰਟੇ ਹੋ ਗਏ, ਵੋਟਰ ਨਹੀਂ ਕੋਈ ਨਜ਼ਰ ਆ ਰਿਹਾ।
ਨਹੀਂ ਜੀ, ਬਿਲਕੁਲ, ਇਹ ਥੋੜਾ ਟਾਈਮ ਹੀ ਸ਼ਡਿਊਲ ਹੀ ਇਦਾਂ ਦਾ ਹੈ ਜੀ ਕਿ ਮਾਰਨਿੰਗ ਬ੍ਰੇਕਫਾਸਟ ਦਾ ਟਾਈਮ ਹੈ ਸਭ ਦਾ ਤੇ ਸਭ ਆਪਣੇ ਆਪਣੇ ਘਰ 'ਚ ਬਿਜ਼ੀ ਆ। ਕੋਈ ਹੋਰ ਵੱਧ ਤੋਂ ਵੱਧ ਘੰਟੇ ਦੇ ਵਿੱਚ ਵੈਸੇ ਵੋਟਰਸ ਆ ਰਹੇ ਆ, ਕੋਈ ਇਦਾਂ ਦੀ ਗੱਲ ਨਹੀਂ ਹੈ, ਜਿਵੇਂ ਦੋ, ਚਾਰ, ਪੰਜ ਇਦਾਂ ਕਰਕੇ ਨਿਕਲ ਰਹੇ ਆ ਕੋਈ।
ਅਸੀਂ ਸੰਗਰੂਰ ਜਿਮਨੀ ਚੋਣ ਕਵਰ ਕਰ ਰਹੇ ਸੀਗੇ, ਉਸ ਵੇਲੇ ਪੰਤਾਲੀ ਫੀਸਦੀ ਵੋਟ ਜਿਹੜੀ ਹੈਗੀ ਜਿਮਨੀ ਚੋਣ ਦੇ ਵਿੱਚ ਪਈ। ਉਹੋ ਜਿਹਾ ਕੁਝ ਤਾਂ ਨਹੀਂ ਹੋ ਜਾਵੇਗਾ ਕਿ ਆਸ ਉਮੀਦ ਤੁਸੀਂ ਸੱਤਰ ਪਝੱਤਰ ਲਗਾਈ ਬੈਠੇ ਹੋ, ਆ ਕੇ ਪੰਜਾਹ ਤੇ ਸਿਮਟ ਜੇ?
ਨਹੀਂ ਨਹੀਂ ਜੀ, ਸੱਤਰ ਪਚੱਤਰ ਪਰਸੈਂਟ ਆਰਾਮ ਨਾਲ ਵੋਟ ਜਿਹੜੀ ਹੈ ਪੋਲ ਹੋਊਗੀ, ਕੋਈ ਇਦਾਂ ਦੀ ਗੱਲ ਨਹੀਂ ਹੈ। ਸਾਰੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਵੜਿੰਗ ਸਾਹਿਬ ਲਈ, ਅੰਮ੍ਰਿਤਾ ਵੜਿੰਗ ਜੀ ਲਈ ਤੇ ਕਾਂਗਰਸ ਪਾਰਟੀ ਲਈ।
ਪਰ ਆਮ ਤੌਰ ਤੇ ਹੁੰਦਾ ਸ਼ਹਿਰੀ ਬੂਥਾਂ ਦੀ ਮੈਂ ਗੱਲ ਕਰਦਾ, ਪੇਂਡੂ ਬੂਥਾਂ ਦੇ ਸਿਨੈਰੀਓ ਹੋਰ ਹੁੰਦੇ ਨੇ। ਸ਼ਹਿਰੀ ਬੂਥਾਂ ਦੇ ਵਿੱਚ ਹੁੰਦੇ ਲੋਕ ਸਵੇਰੇ ਸਵੇਰੇ ਜਿਹੜੇ ਹੈਗੇ ਨੇ ਘਰ ਤੋਂ ਨਿਕਲਦੇ ਨੇ, ਵੋਟ ਪਾ ਕੇ ਆਉਂਦੇ ਨੇ, ਪਰ ਉਹੋ ਜਿਹਾ ਰੁਝਾਨ ਹਲੇ ਤੱਕ ਜਿਹੜਾ ਅਸੀਂ ਵਾਰ-ਵਾਰ ਗੱਲ ਕਰ ਰਹੇ ਹਾਂ, ਉਹੋ ਜਿਹਾ ਰੁਝਾਨ ਇੱਥੇ ਵੇਖਣ ਨੂੰ ਨਹੀਂ ਮਿਲ ਰਿਹਾ, ਕਿਸੇ ਵੀ ਬੂਥ ਤੇ ਨਹੀਂ ਮਿਲ ਰਿਹਾ।
ਨਹੀਂ ਨਹੀਂ, ਬਿਲਕੁਲ ਜੀ, ਤੁਹਾਡੀ ਗੱਲ ਸਹੀ ਹੈ। ਹਲੇ ਮਾਰਨਿੰਗ ਦਾ ਟਾਈਮ ਹੈ, ਥੋੜਾ ਸ਼ਡਿਊਲ ਸਭ ਦਾ ਬਿਜ਼ੀ ਹੈ ਜੀ, ਬਟ ਇਦਾਂ ਦੀ ਕੋਈ ਗੱਲ ਨਹੀਂ ਹੈ ਕਿ ਲੋਕ ਆ ਨਹੀਂ ਰਹੇ ਹੈ। ਲੋਕ ਆ ਰਹੇ ਹੈ, ਸਾਡੇ ਕੋਲ ਕੋਈ ਪੰਜ ਦਸ ਜਣੇ ਆ ਰਹੇ ਹੈ, ਕੋਈ ਇਦਾਂ ਦਾ ਕੋਈ ਪ੍ਰੋਬਲਮ ਨਹੀਂ ਹੈਗੀ ਕਿ ਬੰਦੇ ਵੋਟ ਪਾਉਣ ਵਾਸਤੇ ਨਹੀਂ ਨਿਕਲ ਰਹੇ। ਜਿੱਦਾਂ ਜਿੱਦਾਂ ਆ ਰਹੇ ਆ, ਉਦਾਂ ਦਾ ਵੋਟ ਭੁਗਤਾ ਰਹੇ ਆ, because ਇੰਨਾ ਜ਼ਿਆਦਾ ਰਸ਼ ਨਹੀਂ ਹੋ ਰਿਹਾ ਹਲੇ, ਕਿਉਂਕਿ ਦੋ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਦੋ ਕੁ ਘੰਟੇ ਤੱਕ ਆਰਾਮ ਨਾਲ ਮੇਰੇ ਹਿਸਾਬ ਨਾਲ ਜਿਹੜੇ ਲੋਕ ਹੈ ਆਉਣੇ ਸਟਾਰਟ ਵੀ ਹੋ ਜਾਣਗੇ ਤੇ ਰਸ਼ ਵੀ ਬਹੁਤ ਹੋਊਗਾ।
ਤਾਂ ਇਹ ਉਹ ਬੂਥ ਨੇ ਜਿੱਥੇ ਸ਼ਹਿਰੀ ਬੂਥ ਨੇ, ਕਿੰਨੀ ਇਹ ਇਸ ਬੂਥ ਦੀ ਵੋਟ ਹੈ?
ਇਹ ਬਹੁਤ ਵਧੀਆ ਇੱਥੇ ਵੜਿੰਗ ਸਾਹਿਬ ਦਾ ਇਹ ਕਿਲਾ ਮੰਨਿਆ ਜਾਂਦਾ ਇਹ ਵਾਰਡ, ਵਾਰਡ ਨੰਬਰ ਸਤਾਰਾਂ, ਵਾਰਡ ਨੰਬਰ ਸੋਲਾਂ, ਤੇ ਬਹੁਤ ਵਧੀਆ ਪੋਲਿੰਗ ਚੱਲੀ ਹੈ। ਤੁਸੀਂ ਅੰਦਰ ਦੇਖਿਆ ਜਾਓ, ਬਹੁਤ ਅੱਛੀ, ਅੰਦਰ ਜਾ ਕੇ ਤੁਸੀਂ ਪਤਾ ਕਰ।
ਕਿੰਨੇ ਫੀਸਦ ਵੋਟ ਪੋਲ ਹੋਈ ਸੀ?
ਇੱਥੇ ਮੇਰੇ ਹਿਸਾਬ ਨਾਲ ਨੱਬੇ ਪਲੱਸ ਹਰ ਵਾਰ ਪੋਲਿੰਗ ਹੁੰਦੀ ਹੈ ਇੱਥੇ, ਬਾਨਵੇਂ ਇੰਨੀ ਪਰਸੈਂਟ ਇੱਥੇ ਪੋਲਿੰਗ ਹੁੰਦੀ ਹੈ। ਰਿਜ਼ਲਟ ਵੀ ਇਹ ਕਿਲਾ ਮੰਨਿਆ ਜਾਂਦਾ ਰਾਜਾ ਵੜਿੰਗ ਸਾਹਿਬ ਦਾ ਔਰ ਕਿਲਾ ਇਹ ਕਿਲਾ ਹੀ ਰਹੂਗਾ।
ਤਾਂ ਦਾਅਵੇ ਆਪੋ ਆਪਣੇ ਨੇ, ਉਮੀਦਵਾਰਾਂ ਦੇ ਸਮਰਥਕ ਆਪੋ ਆਪਣੇ ਦਾਅਵੇ ਕਰਦੇ ਨੇ, ਆਖਰੀ ਮੌਕੇ ਤੱਕ ਦਾਅਵੇ ਹੁੰਦੇ ਨੇ। ਪਹਿਲਾਂ ਚੋਣ ਪ੍ਰਚਾਰ ਹੋਇਆ, ਦਾਅਵੇ ਵਾਅਦੇ ਤਮਾਮ ਉਹਨਾਂ ਦੇ ਰੂਪ ਦੇ ਰੈਲੀਆਂ ਦੇ ਰੂਪ ਵਿੱਚ ਹੁੰਦੇ ਨੇ ਔਰ ਇਲਜ਼ਾਮ ਤਰਾਸ਼ੀਆਂ ਵੀ ਇਹਨਾਂ ਦੇ ਵਿਚਕਾਰ ਹੁੰਦੀਆਂ। ਪਰ ਸਭ ਤੋਂ ਵੱਡੀ ਚਿੰਤਾ Gidderbaha ਦੇ ਵਿੱਚ ਇਹ ਹੈ ਕਿ ਇੱਥੇ ਵੋਟਾਂ ਦੀ ਰਫ਼ਤਾਰ ਬੇਹੱਦ ਢਿੱਲੀ ਹੈ। ਵੋਟਾਂ ਵੋਟਰ ਘਰ ਤੋਂ ਉਸੇ ਤਰੀਕੇ ਦੇ ਨਾਲ ਨਹੀਂ ਨਿਕਲ ਰਹੇ ਜਿਸ ਤਰੀਕੇ ਦੇ ਨਾਲ ਵੋਟਰਾਂ ਦਾ ਉਤਸ਼ਾਹ ਆਮ ਚੋਣਾਂ ਦੇ ਵਿੱਚ ਵੇਖਣ ਨੂੰ ਮਿਲਿਆ। ਜਿਮਨੀ ਚੋਣ ਸੀ, ਲੱਗਦਾ ਸੀ ਕਿ ਲੋਕ ਜਿਮਨੀ ਚੋਣ ਦੇ ਵਿੱਚ ਵੱਧ ਉਤਸ਼ਾਹ ਦੇ ਨਾਲ ਘਰਾਂ ਤੋਂ ਨਿਕਲਣਗੇ, ਪਰ ਅਜਿਹਾ ਹਲੇ ਹੁੰਦਾ ਨਹੀਂ ਦੇਖ ਰਿਹਾ। ਹਾਲਾਂਕਿ ਪਿਛਲੇ ਦੋ ਘੰਟਿਆਂ ਦੇ ਵਿੱਚ ਰਫ਼ਤਾਰ ਥੋੜਾ ਜਿਹਾ ਤੇਜ਼ ਹੋਈ ਹੈ, ਪਰ ਪਹਿਲੇ ਦੋ ਘੰਟੇ ਬੜੀ ਸੁਸਤ ਧੀਮੀ ਰਫ਼ਤਾਰ ਦੇ ਨਾਲ VOTING ਜਿਹੜੀ ਹੈਗੀ ਹੈ, ਪ੍ਰਕਿਰਿਆ ਜਿਹੜੀ ਹੈਗੀ ਉਹ ਚੱਲ ਰਹੀ ਸੀ। ਤਾਂ ਜਿਵੇਂ ਜਿਵੇਂ ਦਿਨ ਢਲ ਰਿਹਾ, ਆਸ ਉਮੀਦ ਸਾਰੇ ਪਾਰਟੀਆਂ ਦੇ ਕਰਨ ਕਿ ਪਝੱਤਰ ਫੀਸਦ ਦੇ ਨੇੜੇ ਤੇੜੇ ਜਿਹੜਾ ਹੈਗਾ ਵੋਟ ਇੱਥੇ ਪੋਲ ਹੋਵੇਗੀ, ਪਰ ਉਹ ਕਿਸੇ ਨੂੰ ਹੱਕ ਦੇ ਵਿੱਚ ਜਾਵੇ, ਕਿਸੇ ਦੇ ਵਿਰੋਧ ਦੇ ਵਿੱਚ ਜਾਵੇਗੀ, ਇਹ ਵੀ ਵੇਖਣਾ ਕਾਫੀ ਅਹਿਮ ਹੋਵੇਗਾ। ਕੈਮਰਾਮੈਨ ਗੁਰਸਿਮਰਨ ਦੇ ਨਾਲ ਰਮਨਦੀਪ, unmute ਟੀਵੀ।